ਖੂਨਦਾਨ ਇੱਕ ਮਹਾਦਾਨ ਮੰਨਿਆ ਜਾਂਦਾ ਹੈ, ਜਿਸ ਦੇ ਚੱਲਦਿਆਂ ਤੁਹਾਨੂੰ ਦੱਸਦੇ ਕਿ ਬਲੱਡ ਡੋਨੇਟ ਕਰਨ ਦੇ ਨਾਲ ਹਜ਼ਾਰਾਂ ਜਾਨਾਂ ਜਿਹੜੀਆਂ ਬਚਾਈਆਂ ਜਾ ਸਕਦੀਆਂ ਨੇ। ਸਤਿ ਸ਼੍ਰੀ ਅਕਾਲ ਜੀ, ਐਮਐਚ ਪੰਜਾਬ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ ਤੇ ਆਸ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਰੀਸ਼ ਕੁਮਾਰ ਗੋਰਖਾ, ਜਿਹੜੇ ਕਿ ਵਾਰਡ ਨੰਬਰ ਪੰਤਾਲੀ ਦੇ ਵਾਸੀ ਨੇ, ਯੁਵਾ ਪੀੜ੍ਹੀ ਵੱਲੋਂ ਜਿਹੜੇ ਲਗਾਤਾਰ ਜਿਹੜੇ ਉਹਨਾਂ ਵੱਲੋਂ ਬਲੱਡ ਡੋਨੇਟ ਕੀਤਾ ਜਾ ਰਿਹਾ। ਅੱਜ ਉਹਨਾਂ ਦਾ ਜਨਮ ਦਿਨ ਹੈ। ਪਹਿਲਾਂ ਤਾਂ ਐਮਐਚ ਪੰਜਾਬ ਚੈਨਲ ਦੀ ਪੂਰੀ ਟੀਮ ਦੇ ਵੱਲੋਂ ਹਰੀਸ਼ ਕੁਮਾਰ ਗੋਰਖਾ ਜੀ ਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਜਿਹਦੇ ਚੱਲਦੇ ਤੁਹਾਨੂੰ ਦੱਸਦੇ ਹਰੀਸ਼ ਕੁਮਾਰ ਗੋਰਖਾ ਜੀ ਵੱਲੋਂ ਅੱਜ ਬਲੱਡ ਡੋਨੇਟ ਜਿਹੜਾ ਕੈਂਪ ਦੇ ਵਿੱਚ ਹਿੱਸਾ ਲਿਆ ਗਿਆ ਤੇ ਆਪਣਾ ਬਲੱਡ ਡੋਨੇਟ ਕੀਤਾ ਗਿਆ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੰਨਵੇਂ ਵਾਰੀ ਜਿਹੜਾ ਉਹਨਾਂ ਵੱਲੋਂ ਬਲੱਡ ਜਿਹੜਾ ਡੋਨੇਟ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਦਾ ਕਹਿਣਾ ਸੀਗਾ, ਆਫ ਕੈਮਰਾ ਗੱਲ ਕੀਤੀ ਸੀਗਾ ਕਿ ਆਪਣੇ ਜਨਮ ਦਿਨ ਦੇ ਮੌਕੇ ਤੇ ਅਸੀਂ ਹਜ਼ਾਰਾਂ ਖਰਚੇ ਕਰਦੇ ਹਾਂ, ਪਰ ਹਜ਼ਾਰਾਂ ਖਰਚਿਆਂ ਤੇ ਰੋਕ ਲਗਾ ਕੇ ਇੱਕ ਮਹਾਦਾਨ, ਕੋਈ ਅਜਿਹਾ ਦਾਨ ਕੀਤਾ ਜਾਵੇ ਜਿਹਦੇ ਨਾਲ ਕਿਸੇ ਦੀ ਜਾਨ ਜਿਹੜੀ ਬਚਾਈ ਜਾ ਸਕੇ। ਸੋ ਖੂਨਦਾਨ ਇੱਕ ਮਹਾਦਾਨ ਮੰਨਿਆ ਜਾਂਦਾ, ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਜਿਹੜਾ ਅੱਜ ਬਲੱਡ ਡੋਨੇਟ ਦੇ ਵਿੱਚ ਬਲੱਡ ਜਿਹੜਾ ਦਿੱਤਾ ਜਾ ਰਿਹਾ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਐਮਐਚ ਪੰਜਾਬ ਦੀ ਟੀਮ ਦੇ ਵਿੱਚ।
ਧੰਨਵਾਦ ਜੀ, thank you. ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਤੇ ਇੱਥੇ ਪਹੁੰਚੇ ਹੋ ਅੱਜ ਸਾਡੇ ਬਲੱਡ ਕੈਂਪ 'ਚ। ਧੰਨਵਾਦ ਤੁਹਾਡਾ।
ਪਹਿਲਾਂ ਤਾਂ ਐਮਐਚ ਪੰਜਾਬ ਚੈਨਲ ਦੀ ਪੂਰੀ ਟੀਮ ਦੇ ਵੱਲੋਂ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
Thank you ਜੀ, ਸ਼ੁਕਰੀਆ ਤੁਹਾਡਾ, thank you, ਧੰਨਵਾਦ ਤੁਹਾਡਾ।
ਜਨਮ ਦਿਨ ਦੇ ਮੌਕੇ ਤੇ ਹਜ਼ਾਰਾਂ ਖਰਚੇ ਜਿਹੜੇ ਕਰਦੇ ਨੇ ਲੋਕੀ ਜਿਹੜੇ ਕਰਦੇ ਨੇ, ਪਰ ਤੁਹਾਡੇ ਵੱਲੋਂ ਇੱਕ ਅਲੱਗ ਜੀ ਜਿਹੜੀ ਆ ਵਖਰੇਵੀਂ ਜਿਹੜੀ ਮਿਸਾਲ ਜਿਹੜੀ ਪੈਦਾ ਕੀਤੀ ਗਈ ਹੈ ਬਲੱਡ ਡੋਨੇਟ ਕਰਕੇ, ਕੀ ਕਹਿਣਾ ਚਾਹੁੰਦੇ ਹੋ ਔਰ ਕਿੰਨਵੀਂ ਵਾਰੀ ਜਿਹੜਾ ਤੁਹਾਡੇ ਵੱਲੋਂ ਬਲੱਡ ਜਿਹੜਾ ਡੋਨੇਟ ਕੀਤਾ ਜਾ ਰਿਹਾ?
ਅਹ ਮੈਂ ਤੁਸੀਂ ਜਿਹੜੀ ਗੱਲ ਕੀਤੀ ਹੈ, ਮੈਂ ਪਹਿਲਾਂ ਹੀ ਅੱਜ ਇਕਤਾਲੀਵੀਂ ਵਾਰ ਖੂਨਦਾਨ ਕਰ ਰਿਹਾ ਆਪਣੇ ਜਨਮ ਤੇ। ਦੋ ਜਨਵਰੀ ਮੇਰਾ ਅਹ, ਜਨਮ ਦਿਨ ਹੁੰਦਾ ਤੇ ਮੈਂ ਰਕਤਦਾਨ ਕਰ ਰਿਹਾ ਇਕਤਾਲੀ। ਜ਼ਰੂਰੀ ਨਹੀਂ ਕਿ ਮੈਂ ਜਨਮ ਦਿਨ ਤੇ ਹੀ ਕਰਨਾ, ਏਦਾਂ ਵੀ ਕਿਸੇ ਨੂੰ ਐਮਰਜੈਂਸੀ ਜ਼ਰੂਰਤ ਹੋਏ ਜਾਂ ਕਿਸੇ ਨੂੰ ਵੀ ਲੋੜ ਪਏ, ਤਿੰਨ ਮਹੀਨੇ ਬਾਅਦ ਡੋਨੇਟ ਕਰਨਾ ਹੀ ਕਰਨਾ। ਤੇ ਮੈਂ ਲੋਕਾਂ ਨੂੰ ਵੀ ਅਪੀਲ ਕਰਨਾ, ਜਿਹੜਾ ਰਕਤਦਾਨ ਹੈ ਇੱਕ ਮਹਾਦਾਨ ਹੈ। ਲੋਕੀ ਕਹਿੰਦੇ ਖੂਨ ਜਿਹੜਾ ਨਾਲੀਆਂ 'ਚ ਨਹੀਂ ਜਾਣਾ ਚਾਹੀਦਾ, ਨਾੜੀਆਂ 'ਚ ਜਾਣਾ ਚਾਹੀਦਾ। ਰਕਤਦਾਨ ਕਰੋ, ਆਪਣੇ ਜਨਮ ਦਿਨ ਤੇ ਤੁਸੀਂ ਚੰਗਾ ਕੰਮ ਕਰੋ ਵੀ ਜੇ ਇਹ ਖੂਨ ਪੈਸਿਆਂ ਨਾਲ ਨਹੀਂ ਮਿਲਦਾ, ਇਹ ਖੂਨ ਜਿਹੜਾ ਤੁਹਾਡਾ ਹੈ, ਤੁਹਾਨੂੰ ਦਾਨ ਹੀ ਕਰੋਗੇ ਤੇ ਖੂਨ ਹੈ, ਤੇ ਦਾਨ ਕਰਨਾ ਚਾਹੀਦਾ। ਤੁਹਾਡੇ ਅਨ- ਕਿਸੇ ਦਾ ਖੂਨ ਦੇਣ ਨਾਲ ਤੁਹਾਡੀ ਅਨਮੋਲ ਜ਼ਿੰਦਗੀ ਕਿਸੇ ਦੀ ਬਚ ਸਕਦੀ ਹੈ। ਤੁਹਾਡੇ ਖੂਨ ਦਾਨ ਕਰਨ ਨਾਲ ਕਿਸੇ ਦੀ ਅਨਮੋਲ ਜ਼ਿੰਦਗੀ ਤੋਂ ਬਚਾਉਣੀ ਚਾਹੀਦੀ ਹੈ। ਤੇ ਆਪਣੇ ਜਨਮ ਦਿਨਾਂ ਤੇ ਲੋਕੀ ਦਸ ਦਸ ਵੀਹ ਵੀਹ ਹਜ਼ਾਰ ਰੁਪਇਆ ਹੋਟਲਾਂ 'ਚ ਖਰਚਦੇ ਆ, ਉਹਦਾ ਖਰਚਣ ਦਾ ਨਹੀਂ ਫਾਇਦਾ, ਇਹੋ ਜਿਹੇ ਦਾਨ ਕਰੋ।
ਤੇ ਕਿ ਕਿੰਨੇ ਇਸ ਬਲੱਡ ਕੈਂਪ ਦੇ ਵਿੱਚ ਹੁਣ ਤੱਕ ਕਿੰਨੇ ਮੁੰਡਿਆਂ ਦੇ ਵੱਲੋਂ ਜਿਹੜਾ ਆ ਬਲੱਡ ਡੋਨੇਟ ਕੀਤਾ ਗਿਆ?
ਇਸ ਵੇਲੇ ਕੋਈ ਤੀਹ ਤੋਂ ਪਲੱਸ ਹੋ ਗਿਆ, ਪੰਜਾਹ ਦੇ ਕਰੀਬ ਲੋਕੀ ਕਰਨਗੇ। ਸਾਰੇ ਆਪਣੀ ਖੁਸ਼ੀ ਨਾਲ ਆਏ ਇੱਥੇ, ਸਾਰੇ ਜਿੰਨੇ ਵੀ ਹੈ, ਕਿਸੇ ਨੂੰ ਕੋਈ ਮਜਬੂਰ ਨਹੀਂ ਕੀਤਾ ਜਾਂਦਾ। ਜਿਨ੍ਹਾਂ ਨੂੰ ਪਤਾ ਹੈ ਕਿ ਬਲੱਡ ਦੀ ਕੀ ਕੀਮਤ ਹੁੰਦੀ ਹੈ, ਉਹ ਲੋਕੀ ਰਕਤਦਾਨ ਕਰਨ ਆਏ ਆ। ਜਦੋਂ ਕਿਸੇ ਨੂੰ ਐਮਰਜੈਂਸੀ ਐਕਸੀਡੈਂਟ ਹੋ ਜੇ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਹੋ ਜੇ, ਸਾਰੇ ਬਲੱਡ ਬੈਂਕਾਂ ਚੋਂ ਖੂਨ ਮਿਲ ਜਾਂਦਾ ਹੈ। ਜ਼ਰੂਰੀ ਨਹੀਂ ਹੁੰਦਾ ਵੀ ਕਈ ਵਾਰੀ ਕਹਿੰਦੇ ਵੀ ਅਸੀਂ ਜਾਈਏ ਤੇ ਸਾਨੂੰ ਖੂਨ ਨਹੀਂ ਮਿਲਦਾ ਜਾਂ ਕੁਛ ਨਹੀਂ।
ਹਾਂ, ਜਿਵੇਂ ਤੁਸੀਂ ਕਿਹਾ ਨਾ ਕਿ ਬਲੱਡ ਬੈਂਕਾਂ ਦੇ ਵਿੱਚ ਖੂਨ ਮਿਲ ਜਾਂਦਾ, ਪਰ ਕੁਝ ਲੋਕਾਂ ਦਾ ਅਜਿਹਾ ਕਹਿਣਾ ਕਿ ਬਲੱਡ ਡੋਨੇਟ ਕਰਨ ਦੇ ਬਾਵਜੂਦ ਵੀ ਜੇਕਰ ਸਾਨੂੰ ਲੋੜ ਪੈਂਦੀ ਹੈ ਤਾਂ ਸਾਨੂੰ ਹਸਪੀਟਲਾਂ ਵਿੱਚ ਧੱਕੇ ਖਾਣੇ ਪੈਂਦੇ ਨੇ।
ਉਹ ਜੀ ਕੋਈ ਗੱਲ ਨਹੀਂ ਹੈ, ਉਹ ਤੇ ਐਵੇਂ ਕਹਿਣ ਨੂੰ ਜਿਹੜੇ ਦਿੰਦੇ ਨਹੀਂ ਹੈ। ਹੁਣ ਕਈ ਵਾਰੀ ਸਾਨੂੰ ਫੋਨ ਆਉਂਦੇ ਆ ਲੋਕਾਂ ਦੇ ਕਿ ਸਾਨੂੰ ਖੂਨ ਚਾਹੀਦਾ, ਅਸੀਂ ਦੇ ਨਹੀਂ ਸਕਦੇ। ਜਿਹੜੇ ਤੰਦਰੁਸਤ ਹੈ ਉਹਨਾਂ ਨੂੰ ਦੇਣਾ ਚਾਹੀਦਾ, ਜ਼ਰੂਰੀ ਨਹੀਂ ਕਿ ਆਪਣੇ ਲਈ ਦੇਣਾ। ਏਦਾਂ ਵੀ ਮੈਂ ਮੈਂ ਤੇ ਕਹਿੰਦਾ ਕਿ ਰੱਬ ਕਿਸੇ ਨੂੰ ਜ਼ਰੂਰਤ ਨਾ ਪਵਾਏ ਬਲੱਡ ਦੀ, ਤੇ ਏਦਾਂ ਵੀ ਕੋਈ ਵੀ ਖੁਸ਼ੀ ਦਾ ਸਮਾਂ ਹੈ, ਰਕਤਦਾਨ ਕਰਨਾ ਚਾਹੀਦਾ। ਰਕਤਦਾਨ ਇੱਕ ਮਹਾਦਾਨ ਹੈ। ਤੇ ਜਿਹੜੇ ਘਰ ਬੈਠੇ ਕਹਿੰਦੇ ਵੀ ਸਾਨੂੰ ਖੂਨ ਨਹੀਂ ਮਿਲਦਾ ਜਾਂ ਅਸੀਂ ਉਦੋਂ ਡੋਨੇਟ ਕਰਾਂਗੇ ਜਦੋਂ ਐਮਰਜੈਂਸੀ ਐਮਰਜੈਂਸੀ ਕਿਸੇ ਪਰਸਨ ਦਾ ਐਕਸੀਡੈਂਟ ਹੋ ਜਾਂਦਾ, ਅੱਵਲ ਤੇ ਹੋਵੇ ਨਾ ਕਿਸੇ ਨਾਲ ਇਦਾਂ, ਜਦੋਂ ਹੋ ਜਾਂਦਾ ਤੁਸੀਂ ਉਸ ਟਾਈਮ ਥੋੜੀ ਦੇ ਸਕਦੇ ਹੋ। ਉਹ ਬਲੱਡ ਬੈਂਕ 'ਚ ਹੋਏਗਾ ਤੇ ਤੁਹਾਨੂੰ ਤਾਂ ਮਿਲੇਗਾ।
ਕੁਝ ਪਰਸਨ ਇਦਾਂ ਕਹਿੰਦੇ ਨੇ ਕਿ ਬਲੱਡ ਡੋਨੇਟ ਕਰਨ ਦੇ ਸਾਡੇ ਨਾਲ ਸਾਡੇ ਨਾਲ ਮਤਲਬ ਕਿ ਸਾਨੂੰ ਕਮਜ਼ੋਰੀ ਫੀਲ ਹੁੰਦੀ ਹੈ, ਕੁਝ ਅਜਿਹਾ ਫੀਲ ਹੁੰਦਾ ਹੈ ਕੁਝ?
ਇਹੋ ਜਿਹਾ ਕੁਛ ਨਹੀਂ ਹੁੰਦਾ ਜੀ, ਇਹ ਤੇ ਕਹਿਣ ਦੀਆਂ ਆਪਣੀਆਂ ਗੱਲਾਂ ਬਣਾਈਆਂ ਸਾਰਿਆਂ ਨੇ। ਰਕਤਦਾਨ ਕਰਨ ਨਾਲ ਤੁਹਾਡੇ ਉੱਥੇ ਕਿੰਨੀ ਤਰ੍ਹਾਂ ਦੇ ਟੈਸਟ ਹੁੰਦੇ ਆ, ਉਹਦੇ ਵਿੱਚ ਸਗੋਂ ਪਤਾ ਲੱਗਦਾ ਤੁਹਾਨੂੰ ਕੋਈ ਪ੍ਰੋਬਲਮ ਤੇ ਨਹੀਂ। ਜਦੋਂ ਤੁਹਾਡਾ ਬਲੱਡ ਨਿਕਲਦਾ, ਉਹਦੇ ਵਿੱਚ ਤੁਹਾਨੂੰ ਵਧੀਆ ਫੀਲ ਵੀ ਹੋਏਗਾ ਵੀ ਜਦੋਂ ਰਕਤਦਾਨ ਦਿੱਤਾ, ਚੌਵੀ ਘੰਟਿਆਂ 'ਚ ਖੂਨ ਪੂਰਾ ਹੋ ਜਾਂਦਾ। ਇਹ ਤੇ ਸਿਰਫ ਇੱਕ ਆਪਣੀਆਂ ਲੋਕੀ ਗੱਲਾਂ ਬਣਾਉਂਦੇ ਆ। ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਨਾਲ, ਕਈ ਲੋਕੀ ਕਹਿੰਦੇ ਆ ਵੀ ਸਾਨੂੰ ਜਿਹੜਾ ਖੂਨ ਏਦਾਂ ਹੀ ਮਿਲ ਜੇ, ਏਦਾਂ ਨਹੀਂ ਮਿਲਦਾ। ਇਹ ਖੂਨ ਤੇ ਆਪੇ ਹੀ ਅਸੀਂ ਦੇਵਾਂਗੇ ਤੇ ਖੂਨ ਉੱਥੇ ਡੋਨੇਟ ਹੋਏਗਾ ਤੇ ਫਿਰ ਖੂਨ ਮਿਲੇਗਾ। ਸਾਰੇ ਇਹੋ ਹੀ ਸੋਚਣ ਵੀ ਸਾਨੂੰ ਅਸੀਂ ਦਈਏ ਨਾ, ਸਾਨੂੰ ਮਿਲ ਜੇ ਤੇ ਫਿਰ ਕਿੱਦਾਂ ਪੂਰਾ ਹੋਏਗਾ। ਸਾਰਿਆਂ ਦੇ ਅੱਗੇ ਬੇਨਤੀ ਹੈ ਕਿ ਡੋਨੇਟ ਕਰੋ, ਜਿਹੜੇ ਤੰਦਰੁਸਤ ਆ ਉਹਨਾਂ ਨੂੰ ਡੋਨੇਟ ਕਰਨਾ ਚਾਹੀਦਾ।
ਇਸ ਹਸਪੀਟਲ ਵੱਲੋਂ ਜਿਹੜਾ ਸਹਿਯੋਗ ਜਿਹੜਾ ਦਿੱਤਾ ਜਾ ਰਿਹਾ ਹੈ ਇਸ ਬਲੱਡ ਕੈਂਪ ਦੇ ਵਿੱਚ?
ਅੱਜ ਅਮਨਦੀਪ ਹਸਪੀਟਲ ਦੀ ਟੀਮ ਸਾਰੀ ਆਈ ਹੈ, ਉਹ ਬਲੱਡ ਉਹਨਾਂ ਦਾ ਬੈਂਕ ਇੱਥੇ ਅਮਨਦੀਪ ਹਸਪੀਟਲ, ਉਹਨਾਂ ਦੇ ਨਾਲ ਸਹਿਯੋਗ ਨਾਲ ਅਸੀਂ ਜਿੰਨੇ ਵੀ ਯੂਥ ਸਾਰੇ ਡੋਨੇਟ ਕਰ ਰਹੇ ਆ। ਉਹਨਾਂ ਦਾ ਵੀ ਬਹੁਤ ਵਧੀਆ ਸਾਡੇ ਨਾਲ ਸਹਿਯੋਗ ਹੁੰਦਾ ਵੀ ਜਦੋਂ ਕਿਸੇ ਨੂੰ ਐਮਰਜੈਂਸੀ ਦੀ ਜ਼ਰੂਰਤ ਪੈਂਦੀ ਹੈ, ਸਾਡੇ ਉੱਥੇ ਜਿਹੜੇ ਬੈਠੇ ਮੇਨ ਅਸੀਂ ਉਹਨਾਂ ਨੂੰ ਫੋਨ ਕਰਨੇ ਆ, ਉਹ ਮਿਲ ਜਾਂਦਾ। ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਜਿਨ੍ਹਾਂ ਨੇ ਤੇ ਸਾਡੇ ਥਰੂ ਬਲੱਡ ਲਿਆ ਜਾਂ ਜਿਨ੍ਹਾਂ ਨੇ ਬਲੱਡ ਬੈਂਕ ਚੋਂ ਲਿਆ, ਉਹ ਉਹਨਾਂ ਨੂੰ ਪਤਾ। ਜਿਨ੍ਹਾਂ ਨੇ ਨਹੀਂ ਲਿਆ, ਨਾ ਹੀ ਦਿੱਤਾ, ਤੇ ਉਹ ਗੱਲਾਂ ਘਰ ਬਹਿ ਕੇ ਜੋ ਮਰਜ਼ੀ ਬਣਾਉਂਦੇ ਰਹਿਣ। ਨੰਬਰ ਵੀ ਤੁਸੀਂ ਲਿਖ ਸਕਦੇ ਹੋ, seven five zero eight eight zero four eight three three, Harish Kumar Gorkha ਮੇਰਾ ਨਾਮ ਹੈ। ਕੋਈ ਵੀ ਪਰਸਨ ਜਿਹੜਾ ਕੋਈ ਸਾਡੇ ਲਿੰਕ 'ਚ ਹੋਏ ਜਾਂ ਨਾ ਹੋਏ, ਜਦੋਂ ਮਰਜ਼ੀ ਸਾਨੂੰ ਚੌਵੀ ਘੰਟੇ, ਕਈ ਵਾਰੀ ਹੁੰਦਾ ਵੀ ਕਈਆਂ ਦੇ ਫੋਨ ਬੰਦ ਹੁੰਦੇ ਆ, ਲੋਕੀ ਬੜੀ ਵੱਡੀ ਸੰਸਥਾ ਬਣਾਉਂਦੇ ਆ, ਅਸੀਂ ਵੱਡੀ ਸੰਸਥਾ 'ਚ ਨਹੀਂ, ਅਸੀਂ ਲੋਕਾਂ ਦੀ ਸੇਵਾ ਕਰਨ 'ਚ। ਬਲੱਡ ਡੋਨੇਟ ਦੇ ਵੀ ਹੋਰ ਵੀ ਕਿਸੇ ਨੂੰ ਕੋਈ ਜ਼ਰੂਰਤ ਪੈ ਜਾਏ, ਉਹਦੇ ਨਾਲ ਆ ਅਸੀਂ।
ਫਰੈਂਡ ਸਰਕਲ ਦੀ ਗੱਲ ਕੀਤੀ ਜਾਵੇ, ਸਰਨਾ ਵਾਸੀ ਵੀ ਜਿਹੜੇ ਇੱਥੇ ਪਹੁੰਚੇ ਨੇ, ਜਿਨ੍ਹਾਂ ਵੱਲੋਂ ਜਿਹੜਾ ਬਲੱਡ ਡੋਨੇਟ ਕੀਤਾ ਜਾ ਰਿਹਾ। ਸਰਨੇ ਦੇ ਗੁਲਸ਼ਨ ਕੁਮਾਰ ਜੀ, ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ MH Punjab ਦੇ ਵਿੱਚ।
Thank you ਜੀ, ਬਹੁਤ ਵਧੀਆ ਲੱਗਿਆ ਜੀ।
ਤੁਹਾਡੇ ਵੱਲੋਂ ਅੱਜ ਬਲੱਡ ਡੋਨੇਟ ਕੀਤਾ ਜਾ ਰਿਹਾ, ਕਿੰਨਵੇਂ ਵਾਰੀ ਕੀਤਾ ਜਾ ਰਿਹਾ?
ਮੈਂ ਸੈਕਿੰਡ ਟਾਈਮ ਕੀਤਾ ਮੈਡਮ। ਹਾਂਜੀ, ਪਹਿਲੇ ਮੈਂ ਸ਼ਾਹਪੁਰ ਆਪਣੇ ਗੁਰੂ ਮਹਾਰਾਜ ਦਰਬਾਰ ਤੇ ਕੀਤਾ ਸੀ। ਅੱਜ ਮੈਨੂੰ ਪਤਾ ਲੱਗਿਆ, ਗੋਰਖਾ ਨੇ ਦੱਸਿਆ ਕਿ ਇੱਥੇ ਬਲੱਡ ਡੋਨੇਟ ਹੋ ਰਿਹਾ ਤੇ ਅੱਜ ਮੈਂ ਆਇਆ ਤੇ ਆਪਣਾ ਬਲੱਡ ਡੋਨੇਟ ਕੀਤਾ ਮੈਂ ਸੈਕਿੰਡ ਟਾਈਮ। ਮੈਨੂੰ ਬੜੀ ਖੁਸ਼ੀ ਹੈ। ਹਾਂਜੀ।
ਤੇ ਕਿਵੇਂ ਦਾ ਫੀਲ ਹੁੰਦਾ ਹੈ ਕਿ ਜਦੋਂ ਕਹਿੰਦੇ ਖੂਨਦਾਨ ਇੱਕ ਮਹਾਦਾਨ ਮੰਨਿਆ ਜਾਂਦਾ ਹੈ, ਤੇ ਬਾਕੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਕੁਝ ਅਜਿਹੇ ਜਿਹੜੇ ਦਾਨ ਕੀਤੇ ਜਾਣ ਜਿਹਦੇ ਨਾਲ ਕਿਸੇ ਦੀ ਜ਼ਿੰਦਗੀ ਜਿਹੜੀਆਂ ਬਚਾਈਆਂ ਜਾ ਸਕਦੀਆਂ, ਜਿਵੇਂ ਕਿ ਗੋਰਖਾ ਜੀ ਨੇ ਪਹਿਲਾਂ ਵੀ ਕਿਹਾ ਸੀਗਾ?
ਮੈਂ ਤੇ ਇਹ ਮੈਸੇਜ ਦੇਣਾ ਚਾਹੁੰਦਾ, ਜਿੰਨਾ ਯੂਥ ਹੈ ਉਹ ਬਲੱਡ ਜ਼ਰੂਰ ਦਾਨ ਕਰੇ। ਰਕਤਦਾਨ ਇੱਕ ਮਹਾਦਾਨ ਹੈ, ਇਹਦੇ ਕਰਕੇ ਕਈ ਜ਼ਿੰਦਗੀਆਂ ਅਸੀਂ ਬਚਾ ਸਕਦੇ ਹਾਂ, ਕਿਉਂਕਿ ਲੋਕਾਂ ਦੀ ਇੱਕ ਮਾਨਤਾ ਹੈ ਕਿ ਨਹੀਂ ਜੀ, ਖੂਨ ਇੱਕ ਵਾਰ ਦਈਏ ਕਮਜ਼ੋਰੀ ਫੀਲ ਹੁੰਦੀ ਹੈ, ਨਹੀਂ ਖੂਨ ਬਣਦਾ ਨਹੀਂ। ਇਹ ਗਲਤ ਹੈ ਜੀ ਭਾਵਨਾ। ਖੂਨ ਦਿਓਗੇ, ਚੌਵੀ ਘੰਟੇ ਚ ਖੂਨ ਤੁਹਾਡਾ ਬਣ ਜਾਂਦਾ। ਤੇ ਬਾਕੀ ਮੈਂ ਤੇ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਖੂਨ ਆਪਣਾ ਦਾਨ ਜ਼ਰੂਰ ਕਰਨਾ ਚਾਹੀਦਾ ਵੱਧ ਚੜ੍ਹ ਕੇ।
ਸੋ ਰਾਘਵ ਮਲਕਪੁਰੀਆ, ਜਿਨ੍ਹਾਂ ਵੱਲੋਂ ਵੀ ਇਸ ਜਨਮ ਦਿਨ ਦੇ ਮੌਕੇ ਤੇ ਉਹਨਾਂ ਵੱਲੋਂ ਵੀ ਬਲੱਡ ਜਿਹੜਾ ਡੋਨੇਟ ਕੀਤਾ ਗਿਆ, ਸੋ ਉਹਨਾਂ ਨਾਲ ਗੱਲਬਾਤ ਕਰਦਾ। ਰਾਘਵ ਮਲਕਪੁਰੀਆ ਜਿਹੜਾ ਕਿ ਸਮਾਜ ਸੇਵਕ ਨੇ। ਸਰ, ਤੁਹਾਡੇ ਵੱਲੋਂ ਅੱਜ ਬਲੱਡ ਜਿਹੜਾ ਡੋਨੇਟ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਪਹਿਲੇ ਤੇ ਤੁਹਾਡਾ ਤੇ ਤੁਹਾਡੀ ਟੀਮ ਦਾ ਪੂਰਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਜਿਹੜਾ ਇਹ ਰਕਤਦਾਨ ਹੈ, ਇਹ ਮਹਾਦਾਨ ਹੈ ਤੇ ਜੇ ਆਪਾਂ ਬਲੱਡ ਡੋਨੇਟ ਕਰ ਰਹੇ ਹਾਂ ਤੇ ਕਿਸੇ ਦੇ ਕੰਮ ਆ ਰਿਹਾ, ਤੇ ਇਹਦੇ ਵਰਗਾ ਦਾਨ ਤੁਸੀਂ ਕਦੀ ਕਿਤੇ ਨਹੀਂ ਕਰ ਸਕਦੇ। ਸਭ ਤੋਂ ਵੱਡਾ ਤੇ ਵਧੀਆ ਕੰਮ ਹੈ ਜਿਹੜਾ ਉਹ ਰਕਤਦਾਨ ਹੈ ਤੇ ਮਹਾਦਾਨ ਹੈ। ਤੇ ਇਹ ਮੈਂ ਐਡਵਾਈਸ ਕਰਾਂਗਾ ਕਿ ਜਿਹੜੇ ਤੇ ਆਪਣੇ ਸਰੀਰ ਪੱਖੋਂ ਠੀਕ ਨੇ ਸਾਰੇ, ਤੇ ਉਹਨਾਂ ਨੂੰ ਸਾਰਿਆਂ ਨੂੰ ਬਲੱਡ ਡੋਨੇਸ਼ਨ ਜਿਹੜੀ ਆ ਉਹ ਕਰਨੀ ਚਾਹੀਦੀ ਹੈ, ਕਿਉਂਕਿ ਤੁਹਾਨੂੰ ਅੱਗੇ ਵੀ ਪਤਾ ਕਿ ਸਾਡੇ ਜਿਹੜੇ ਬਲੱਡ ਬੈਂਕ ਆ, ਉਹਨਾਂ 'ਚ ਜਿਹੜਾ ਬਲੱਡ ਦਾ ਉਹ ਬਹੁਤ ਹੀ ਘੱਟ ਅ, ਰਹਿੰਦਾ ਹੈ।
ਯੂਥ ਪੀੜ੍ਹੀ ਦੀ ਗੱਲ ਕੀਤੀ ਜਾਵੇ ਤੇ ਯੂਥ ਪੀੜ੍ਹੀ ਲਗਾਤਾਰ ਕਹਿ ਰਹੀ ਕਿ ਨਸ਼ਿਆਂ ਵੱਲ ਜਿਹੜੀ ਵੱਧਦੀ ਜਾ ਰਹੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ, ਜਿਹੜੇ ਨਸ਼ਿਆਂ ਵੱਲ ਜਿਹੜਾ ਆਪਣਾ ਮਤਲਬ ਕਿ ਇਹ ਚੀਜ਼ਾਂ ਤੋਂ ਹਟ ਕੇ ਨਸ਼ਿਆਂ ਵੱਲ ਭੱਜਦੇ ਫਿਰਦੇ ਨੇ?
ਦੇਖੋ, ਮੈਂ ਤੇ ਇਹੀ ਗੱਲ ਕਵਾਂਗਾ ਕਿ ਨਸ਼ਿਆਂ ਤੋਂ ਦੂਰ ਰਹੋ ਕਿ ਉਹਦੇ ਵਿੱਚ ਤੁਹਾਡੀ ਫੈਮਿਲੀ ਦਾ, ਸਾਰਿਆਂ ਦਾ ਭਲਾ ਹੈਗਾ। ਵੀ ਆਉਣ ਵਾਲਾ ਟਾਈਮ ਤੁਸੀਂ ਦੇਖਿਆ ਹੀ ਹੈ ਕਿ ਕਈ ਐਸੇ ਮੈਰਿਡ ਪਰਸਨ ਵੀ ਤੁਸੀਂ ਦੇਖੇ ਹੋਣਗੇ ਜਿਹੜੇ ਨਸ਼ਾ ਕਰਦੇ ਨੇ, ਤੇ ਨਸ਼ੇ ਨਾਲ ਉਹਨਾਂ ਦੀ ਜਿਹੜੀ ਫੈਮਿਲੀ ਆ ਤੇ ਉਹਨਾਂ ਦਾ ਕਿੰਨਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਘਰ ਦੀ ਸਿਚੁਏਸ਼ਨ ਇਹਨਾਂ ਦੀ ਇੰਨੀ ਖਰਾਬ ਹੁੰਦੀ ਹੈ, ਉਹਨਾਂ ਦੀ ਕੋਈ ਹੱਦ ਤੱਕ ਤੁਸੀਂ ਦੇਖ ਸਕਦੇ ਹੋ ਕਿ ਪਰ ਉਹਨਾਂ ਨੂੰ ਆਪਣਾ ਨਸ਼ਾ ਪੂਰਾ ਕਰਨ ਲਈ ਉਹ ਕਿਸੇ ਵੀ ਹੱਦ ਤੱਕ, ਕਈ ਐਸੇ ਦੇਖੇ ਆਪਾਂ ਲੋਕ ਜਿਹੜੇ ਆਪਣੇ ਘਰ ਦੀ ਚੀਜ਼ਾਂ ਤੱਕ ਵੇਚਣ ਨੂੰ ਮਜਬੂਰ ਹੋ ਜਾਂਦੇ ਆ। ਤੇ ਇਸ ਕਰਕੇ ਨਸ਼ੇ ਦਾ ਜਿਹੜਾ ਕੋਹੜ ਆ, ਉਹਦੇ ਤੋਂ ਦੂਰ ਰਹਿਣਾ ਚਾਹੀਦਾ ਤੇ ਜਿਹੜਾ ਵਧੀਆ ਕੰਮ ਵੱਲ, ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਸਾਰਿਆਂ ਨੂੰ। ਧੰਨਵਾਦ।